ਸਤਿਕਾਰਯੋਗ ਸਾਧ ਸੰਗਤ ਜੀ, ਨਿਮਰਤਾ ਸਹਿਤ ਆਪ ਨੂੰ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਸੀਂ ਬਹੁਤ ਦੂਰੋਂ ਨੇੜਿਓਂ ਇੱਥੇ ਆਏ ਹੋ। ਮੈਂ ਤੁਹਾਡਾ ਸਾਰਿਆਂ ਦਾ ਬਹੁਤ ਰਿਣੀ ਹਾਂ, ਖਾਸ ਕਰਕੇ ਸਰਦਾਰ ਅਜਮੇਰ ਸਿੰਘ ਦਾ, ਜਿਹੜਾ ਕੈਨੇਡਾ ਤੋਂ ਆ ਕੇ ਇਸ ਇਲੈਕਸ਼ਨ ਦੀ ਜ਼ਿੰਮੇਵਾਰੀ ਸਾਂਭ ਰਹੇ ਹੈ ਔਰ ਲੋਕਾਂ ਨੂੰ ਦੱਸ ਰਹੇ ਹੈ ਕਿ ਅਸਲੀ ਵਿਪਤਾ ਸਾਡੀ ਕੌਮ ਤੇ ਪੰਜਾਬ ਨੂੰ ਕੀ ਹੈ। ਆਪਾਂ ਸਰਕਾਰਾਂ ਬਣਾਉਂਦੇ ਆ, ਝੂਠੇ ਵਾਅਦੇ ਕਰਦੇ ਆ ਤੇ ਆਪਾਂ ਗੁੰਮਰਾਹ ਹੋ ਜਾਂਦੇ ਆ। ਜਿੰਨਾ ਚਿਰ ਆਪਾਂ ਨੂੰ ਵਿਸ਼ਵਾਸ ਨਹੀਂ ਹੁੰਦਾ, ਕਿਸੇ ਪਾਰਟੀ ਦੇ ਪਿੱਛੇ ਜਾਣਾ, ਵੋਟ ਪਾਉਣੇ ਇੱਕ ਬੱਜਰ ਗਲਤੀ ਹੁੰਦੀ ਹੈ। ਇੰਦਰਾ ਗਾਂਧੀ ਦੇ ਵੇਲੇ ਤੋਂ ਸਿਆਸੀ ਪਾਰਟੀਆਂ ਨੇ ਵਾਅਦੇ ਕੀਤੇ ਹੈ। ਇੰਦਰਾ ਗਾਂਧੀ ਨੇ ਕਿਹਾ ਸੀ, ਰੋਟੀ, ਕੱਪੜਾ, ਮਕਾਨ ਦਊਂਗੀ, ਪਰ ਅਜੇ ਤੱਕ ਕਿਸੇ ਗਰੀਬ ਦੇ ਕੋਲੇ ਘਰ ਹੈ ਨਹੀਂਗਾ। ਜੇ ਘਰ ਹੈਗਾ, ਉਹ ਟੁੱਟਿਆ ਹੋਇਆ ਹੈ, ਛੱਤਾਂ ਚੋਂਦੀਆਂ, ਬੱਚੇ ਸਕੂਲ ਨਹੀਂ ਜਾਂਦੇ, ਉਹਨਾਂ ਦੀ ਖੁਰਾਕ ਤਕੜੀ ਨਹੀਂ ਹੈ। ਮੋਦੀ ਸਾਹਿਬ ਨੇ ਵਾਅਦੇ ਕੀਤੇ ਕਿ ਘਰ ਘਰ ਨੌਕਰੀ ਦੇਵਾਂਗੇ। ਕੋਈ ਨੌਕਰੀ ਮੈਨੂੰ ਨਹੀਂ ਦਿਸੀ ਜਿਹੜੀ ਬੀਜੇਪੀ, ਆਰਐਸਐਸ ਤੇ ਮੋਦੀ ਨੇ ਦਿੱਤੀ ਹੋਵੇ। ਆਮ ਪਾਰਟੀ ਨੇ ਕਿਹਾ ਕਿ ਬੀਬੀਆਂ ਦੇ ਬੈਂਕ ਦੇ ਵਿੱਚ ਚੜ੍ਹਦੇ ਮਹੀਨੇ 1000 ਰੁਪਈਆ ਪਾਇਆ ਜਾਊਗਾ, ਉਹ ਵੀ ਕੋਈ ਨਹੀਂ ਪੈਂਦਾ। ਸੋ ਮੇਰਾ ਮਤਲਬ ਹੈ ਕਿ ਇਹ ਝੂਠੇ ਵਾਅਦੇ ਕੀਤੇ ਜਾਂਦੇ ਹੈ। ਫਿਰ ਜਦੋਂ ਇਲੈਕਸ਼ਨ ਆਉਂਦੇ ਹੈ, ਆਪਾਂ ਆਪਣੇ ਵਾਅਦੇ ਪੂਰੇ ਨਹੀਂ ਕਰਦੇ, ਫਿਰ ਧਰਮ ਦੇ ਉੱਤੇ ਆ ਜਾਂਦੇ ਹੈ। ਜਿਵੇਂ ਬੀਜੇਪੀ ਤੇ ਆਰਐਸਐਸ ਕਹਿ ਰਹੀ ਹੈ ਕਿ ਅਸੀਂ ਰਾਮ ਮੰਦਿਰ ਬਣਾਤਾ, ਚਲੋ, ਰਾਮ ਮੰਦਿਰ ਤੁਸੀਂ ਬਣਾਤਾ, ਪਰ ਹਿੰਦੂਆਂ ਦਾ ਪਵਿੱਤਰ ਦਰਿਆ ਹੈਗਾ ਗੰਗਾ। ਜਿੰਨੇ ਵੀ ਸ਼ਹਿਰ ਗੰਗਾ ਦੇ ਉੱਤੇ ਆਉਂਦੇ ਹੈ, ਸਾਰੀ ਗੰਦਗੀ ਸ਼ਹਿਰ ਦੀ ਉਹਦੇ ਵਿੱਚ ਪੈਂਦੀ ਹੈ। ਅੰਗਰੇਜ਼ਾਂ ਦੇ ਵੇਲੇ ਗੰਗਾ ਸਾਫ਼ ਸੁਥਰੀ ਚੱਲਦੀ ਸੀ। ਫਿਰ ਇਹ ਕਾਹਦਾ ਫਿਕਰ ਹੈ, ਫਖਰ ਹੈ ਕਿ ਸਾਨੂੰ ਆਜ਼ਾਦੀ ਮਿਲੀ ਹੈ, ਅੰਗਰੇਜ਼ਾਂ ਨੂੰ ਆਪਾਂ ਨੇ ਕੱਢਤਾ। ਅੱਜ ਜੇ ਮੈਂ ਕਹਾਂ ਅੰਗਰੇਜ਼ਾਂ ਦੇ ਮੁਲਕ ਦੇ ਵਿੱਚ ਮੈਂ ਤੁਹਾਨੂੰ ਵੀਜ਼ਾ ਦਵਾ ਦਿੰਦਾ, ਅੱਧੇ ਤੁਹਾਡੇ ਵਿੱਚੋਂ ਹੱਥ ਖੜੇ ਕਰ ਦੇਣਗੇ ਕਿ ਸਾਨੂੰ ਭੇਜੋ। ਜਿਹਦਾ ਮਤਲਬ ਹੈ ਕਿ ਜਦੋਂ ਅਸੀਂ ਫੈਸਲੇ ਲੈਂਦੇ ਹਾਂ, ਅਸੀਂ ਦੇਖਦੇ ਨਹੀਂ, ਛਾਲ ਮਾਰ ਦਿੰਦੇ ਹਾਂ, ਪੱਤਣ ਦਿਖਦਾ ਹੀ ਨਹੀਂ ਹੈ। ਸੋ ਜਿੰਨਾ ਚਿਰ ਆਪਾਂ ਆਪਣੀ ਤਕਦੀਰ ਦਾ ਫੈਸਲਾ ਕਰਨ ਵੇਲੇ ਸੋਚਦੇ ਸਮਝਦੇ ਨਹੀਂ ਹੈ, ਓਨਾ ਚਿਰ ਅਸੀਂ ਅੱਗੇ ਨਹੀਂ ਵਧ ਸਕਦੇ ਹੈਗੇ। ਮੇਰੇ ਕੋਲੇ ਕਈ ਬੀਬੀਆਂ ਆਉਂਦੀਆਂ, ਉਹ ਕਹਿੰਦੀ ਹੈ ਕਿ ਸਾਨੂੰ ਸਾਡੇ ਘਰਾਂ ਦੇ ਵਿੱਚੋਂ ਬਾਹਰ ਕੱਢ ਦਿੱਤਾ, ਸਾਡੇ ਘਰ ਵਾਲੇ ਸਾਨੂੰ ਵਸਾਉਂਦੇ ਨਹੀਂ ਹੈ। ਪਰ ਤੁਹਾਨੂੰ ਪਤਾ ਹੈ ਕਿ ਜਿਹੜੇ ਸਾਡੇ ਪ੍ਰਾਈਮ ਮਿਨਿਸਟਰ ਸਾਹਿਬ ਹੈ ਨਰਿੰਦਰ ਮੋਦੀ, ਉਹ ਸ਼ਾਦੀਸ਼ੁਦਾ ਹੈਗੇ ਹੈ, ਪਰ ਸ਼ੁਰੂ ਤੋਂ ਉਹਨਾਂ ਨੇ ਆਪਣੇ ਘਰ ਵਾਲਿਆਂ ਨੂੰ ਆਪਣੇ ਕੋਲੇ ਨਹੀਂ ਰੱਖਿਆ ਹੈਗਾ, ਬਾਹਰ ਕੱਢ ਕੇ ਰੱਖਿਆ। ਫਿਰ ਮੇਰਾ ਮਤਲਬ ਹੈ ਕਿ ਵੱਡੇ ਵੱਡੇ ਕਮਿਸ਼ਨ ਬਣੇ ਹੋਏ ਹੈ ਦਿੱਲੀ ਦੇ ਵਿੱਚ, ਪੰਜਾਬ, ਸਾਰੇ ਸੂਬਿਆਂ 'ਚ, ਕਿ ਜਿੱਥੇ ਜਿੱਥੇ ਬੀਬੀਆਂ ਨੂੰ ਤਕਲੀਫ ਹੋਵੇ, ਉਹ ਉੱਥੇ ਆ ਕੇ ਸ਼ਿਕਾਇਤ ਕਰ ਸਕਦੀ ਹੈ। ਫਿਰ ਇਹ ਵੱਡੇ ਕਮਿਸ਼ਨਾਂ ਨੂੰ ਪਤਾ ਨਹੀਂ ਹੈ ਕਿ ਇਸ ਦੇਸ਼ ਦਾ ਪ੍ਰਾਈਮ ਮਿਨਿਸਟਰ ਆਪਣੇ ਘਰ ਵਾਲਿਆਂ ਨੂੰ ਆਪਣੇ ਕੋਲੇ ਨਹੀਂ ਰੱਖਦਾ। ਸੋ ਇਹੋ ਜਿਹੇ ਜ਼ੁਲਮ ਇਹ ਲੋਕ ਕਰ ਰਹੇ ਹੈ, ਔਰ ਧਰਮ ਦੇ ਉੱਤੇ ਭੜਕਾ ਕੇ ਕਿ ਅਸੀਂ ਰਾਮ ਮੰਦਿਰ ਬਣਾਤਾ ਹੈ, ਵੋਟਾਂ ਲੈਣ ਦੀ ਕੋਸ਼ਿਸ਼ ਕਰਦੇ ਹੈ।
ਸਾਰੇ ਵੱਡੇ ਵੱਡੇ ਵਿਹਲੇ ਕੀਤੇ ਹੋਏ ਹੈ। ਆ 3 ਮਹੀਨੇ ਹੋਏ ਹੈ, ਮੈਂ ਪਾਰਲੀਮੈਂਟ ਦੇ ਵਿੱਚ ਬੈਠਾ ਸੀਗਾ। ਦੋ ਨੌਜਵਾਨ ਪਾਰਲੀਮੈਂਟ ਦੀ ਸਿਕਿਉਰਿਟੀ ਤੋੜ ਕੇ ਉੱਪਰਲੀ ਗੈਲਰੀ ਦੇ ਵਿੱਚੋਂ ਛਾਲ ਮਾਰ ਕੇ ਪਾਰਲੀਮੈਂਟ ਦੇ ਵਿੱਚ ਆ ਗਏ। ਉਹਨਾਂ ਦੇ ਕੋਲੇ ਗੈਸ ਦੇ ਬੰਬ ਸੀਗੇ। ਉਹ ਗੈਸ ਦੇ ਵਿੱਚ ਜ਼ਹਿਰ ਵੀ ਹੋ ਸਕਦਾ ਸੀ, ਪਰ ਉਸ ਗੈਸ ਦੇ ਵਿੱਚ ਉਹ ਨੌਜਵਾਨਾਂ ਨੇ ਇਹੋ ਜਿਹਾ ਕੰਮ ਨਹੀਂ ਸੀ ਕਰਨਾ। ਜਦੋਂ ਫੜੇ ਗਏ, ਉਹਨਾਂ ਨੂੰ ਪੁੱਛਿਆ ਗਿਆ ਕਿ ਤੁਸੀਂ ਆਪਣੀ ਜਾਨ ਨੂੰ ਤਲੀ ਤੇ ਰੱਖ ਕੇ ਇਹੋ ਜਿਹਾ ਕੰਮ ਕਿਉਂ ਕੀਤਾ? ਉਹ ਕਹਿੰਦੇ ਕਿ ਬੀਜੇਪੀ, ਆਰਐਸਐਸ ਤੇ ਮੋਦੀ ਸਾਹਿਬ ਨੇ ਸਾਨੂੰ ਕਿਹਾ ਸੀ ਕਿ ਸਾਨੂੰ ਨੌਕਰੀਆਂ ਮਿਲਣਗੀਆਂ, ਕੋਈ ਨੌਕਰੀ ਸਾਨੂੰ ਮਿਲ ਨਹੀਂ ਰਹੀ। ਜਦੋਂ ਵੀ ਮੈਂ ਗਰੀਬਾਂ ਨੂੰ ਮਿਲਦਾ, ਉਹ ਕਹਿੰਦੇ ਹੈ, ਸਾਨੂੰ ਨਾ ਦਾਲ ਚਾਹੀਦੀ ਹੈ, ਨਾ ਸਾਨੂੰ ਹੋਰ ਕੁਝ ਚਾਹੀਦਾ ਹੈ, ਸਾਨੂੰ ਨੌਕਰੀ ਚਾਹੀਦੀ ਹੈ। ਜੇ ਮੈਂ ਮਜ਼ਦੂਰਾਂ ਨੂੰ ਮਿਲਦਾ, ਉਹ ਕਹਿੰਦੇ ਹੈ ਕਿ ਜਦੋਂ ਝੋਨਾ ਲੱਗਦਾ ਹੈ, ਉਹਦੀ ਵਢਾਈ ਹੁੰਦੀ ਹੈ, ਉਦੋਂ ਸਾਨੂੰ ਦਿਹਾੜੀ ਮਿਲਦੀ ਹੈ, ਜਾਂ ਜਦੋਂ ਕਣਕ ਵੱਢਣੀ ਹੁੰਦੀ ਹੈ, ਉਦੋਂ ਮਿਲਦੀ ਹੈ। ਵਿੱਚ ਵਿਚਾਲੇ ਕਦੇ ਦਿਹਾੜੀ ਮਿਲ ਜਾਂਦੀ ਹੈ, ਕਦੇ ਦਿਹਾੜੀ ਨਹੀਂ ਮਿਲਦੀ। ਇਹਦਾ ਮਤਲਬ ਹੈ ਕਿ ਗਰੀਬ ਆਦਮੀ ਦੀ ਪਛਾਣ ਇੱਥੇ ਹੈ ਨਹੀਂ, ਪਰ ਸਭ ਤੋਂ ਜ਼ਿਆਦਾ ਵੋਟ ਗਰੀਬ ਦੇ ਹੱਥ 'ਚ ਹੈ, ਜਿਹਦਾ ਮਤਲਬ ਹੈ ਕਿ ਆਪਾਂ ਸੋਚ ਕੇ ਵੋਟ ਨਹੀਂ ਪਾ ਰਹੇ। ਜਿੱਧਰ ਸਾਨੂੰ ਕੋਈ ਲਾਲਚ ਦਿੱਤਾ ਜਾਂਦਾ ਹੈ ਜਾਂ 10 ਦਿਨਾਂ ਦੀ ਕੋਈ ਚੀਜ਼ ਮਿਲ ਜਾਂਦੀ ਹੈ ਤੇ ਆਪਣੀ 5 ਸਾਲਾਂ ਦੇ ਲਈ ਆਪਣੀ ਤਕਦੀਰ ਦਾ ਫੈਸਲਾ 100 ਰੁਪਏ ਦੀ ਚੀਜ਼ ਦੇ ਉੱਤੇ ਕਰ ਬੈਠਦੇ ਹੈ। ਸੋ ਸਾਧ ਸੰਗਤ ਜੀ, ਇਲੈਕਸ਼ਨ ਆ ਰਿਹਾ ਹੈ, ਇੱਥੇ ਸੋਚਣ ਦੀ ਲੋੜ ਹੈ ਕਿ ਕਿਹੜੀ ਪਾਰਟੀ ਤੁਹਾਡੇ ਲਈ ਕੰਮ ਕਰ ਸਕਦੀ ਹੈ। ਕਾਂਗਰਸ ਦੀ ਇੰਦਰਾ ਗਾਂਧੀ ਨੇ ਕਿਹਾ ਸੀ, ਰੋਟੀ, ਕਪੜਾ, ਮਕਾਨ ਦੇਵਾਂਗੇ।
ਹੁਣ ਦੀ ਸਰਕਾਰ ਨੇ ਆਟੇ ਦੇ ਕਾਰਡ ਵਾਪਸ ਲੈ ਲਏ ਹੈ। ਫਿਰ ਜਿਹੜੇ ਗਰੀਬ ਨੂੰ ਦਿਹਾੜੀ ਨਸੀਬ ਨਹੀਂ ਹੁੰਦੀ, ਉਹ ਕੀ ਕਰੂਗਾ? ਸਾਰਾ ਦਿਨ ਗਰੀਬਾਂ ਦੀਆਂ ਬੀਬੀਆਂ ਕੰਮ ਕਰਦੀਆਂ, ਕੰਬਾਈਨਾਂ ਦੇ ਪਿੱਛੇ ਤੁਰਦੀਆਂ। ਜਿਹੜੀ ਬੱਲੀ ਕੰਬਾਈਨ ਨਹੀਂ ਚੱਕਦੀ, ਉਹ ਸਾਡੀਆਂ ਬੀਬੀਆਂ ਚੱਕ ਕੇ ਆਪਣੀ ਝੋਲੀ 'ਚ ਪਾ ਲੈਂਦੀਆਂ। ਕੀ ਇਹ ਸਾਡਾ ਜੀਵਨ ਹੈ? ਸਵੇਰੇ ਚਲੇ ਜਾਓ, ਬੀਬੀ ਦੇ ਮੋਢੇ ਦੇ ਉੱਤੇ ਚਾਦਰ ਟੰਗੀ ਹੁੰਦੀ ਹੈ, ਦੁਪਹਿਰ ਨੂੰ ਵਾਪਸ ਆਉਂਦੀ ਹੈ, ਸਿਰ ਦੇ ਉੱਤੇ ਪੰਡ ਪੱਠਿਆਂ ਦੀ ਚੱਕੀ ਹੁੰਦੀ ਹੈ, ਘਰੇ ਸਿੱਟ ਕੇ ਫੇਰ ਚਾਦਰ ਮੋਢੇ ਦੇ ਉੱਤੇ ਪਾ ਕੇ ਫੇਰ ਚਲੀ ਜਾਂਦੀ ਹੈ। ਦਰਖਤਾਂ ਹੇਠ ਜਿਹੜੀ ਵੀ ਲੱਕੜ ਡੱਕਾ ਮਿਲਦਾ ਹੈ, ਉਹ ਝੋਲੀ 'ਚ ਪਾ ਕੇ, ਪੰਡ ਬੰਨ੍ਹ ਕੇ, ਸਿਰ ਤੇ ਰੱਖ ਕੇ ਘਰ ਨੂੰ ਆਉਂਦੀ ਹੈ। ਕੋਈ ਗੈਸ, ਕੋਈ ਕੈਰੋਸੀਨ, ਮਿੱਟੀ ਦੇ ਤੇਲ ਦਾ ਚੁੱਲ੍ਹਾ, ਕੋਈ ਇਹੋ ਜਿਹੀ ਚੀਜ਼ ਨਹੀਂ ਹੈ। ਤੇ ਵਿਹਲੇ ਸਾਰੀ ਚੀਜ਼ਾਂ ਦੇ ਕੀਤੇ ਹੋਏ ਹੈ। ਬੱਚਿਆਂ ਦੇ ਸਕੂਲਾਂ ਦਾ ਪ੍ਰਬੰਧ ਹੈ ਨਹੀਂ ਪੜ੍ਹਨ ਦਾ। ਜਿਹੜਾ ਉਹਨਾਂ ਨੂੰ ਇੱਕ ਵਾਰੀ ਰੋਟੀ ਮਿਲਦੀ ਹੈ, ਉਹਦੇ ਵਿੱਚ ਵੀ ਕੋਈ ਇਹੋ ਜਿਹੀ ਖੁਰਾਕ ਨਹੀਂ ਹੈ ਜਿਹਦੇ ਨਾਲ ਉਹਨਾਂ ਦੀਆਂ ਹੱਡੀਆਂ ਤਕੜੀਆਂ ਹੋਣ, ਉਹਨਾਂ ਦਾ ਕੱਦ ਕਾਠ ਵੱਡਾ ਹੋਵੇ, ਉਹਨਾਂ ਦੇ ਦਿਮਾਗ ਦੇ ਵਿੱਚ ਰੋਸ਼ਨੀ ਪਵੇ। ਸੋ ਮੇਰਾ ਮਤਲਬ ਹੈ ਕਿ ਜਿਹੜਾ ਤੁਹਾਡਾ ਐਮਪੀ ਹੁੰਦਾ ਹੈ, ਉਹ ਤੁਹਾਡਾ ਮਾਲਕ ਨਹੀਂ ਹੁੰਦਾ, ਤੁਹਾਡਾ ਅਫਸਰ ਨਹੀਂ ਹੁੰਦਾ। ਉਹ ਤੁਹਾਡੀ ਗੱਲ ਸੁਣ ਕੇ ਅੱਗੇ ਸਰਕਾਰ ਦੇ ਕੋਲੇ ਪਹੁੰਚਾਉਂਦਾ ਹੈ ਔਰ ਕੋਸ਼ਿਸ਼ ਕਰਦਾ ਹੈ ਕਿ ਜਿਹੜੀਆਂ ਤੁਹਾਡੀਆਂ ਤਕਲੀਫਾਂ ਹੈਗੀਆਂ, ਉਹ ਦੂਰ ਕਰ ਦੇਵੇ। ਅੱਜ ਆਪਾਂ ਸਾਰੀ ਦੁਨੀਆ ਦੇ ਵਿੱਚ ਵਸੇ ਹੋਏ ਹਾਂ। ਤੁਹਾਡਾ ਐਮਪੀ ਸਿਰਫ ਤੁਹਾਡੇ ਪਿੰਡ ਦਾ, ਤੁਹਾਡੇ ਜ਼ਿਲ੍ਹੇ ਦਾ, ਚੰਡੀਗੜ੍ਹ ਤੁਹਾਡੇ ਸੂਬੇ ਦਾ ਕੰਮ ਨਹੀਂ ਕਰਦਾ ਸਿਰਫ, ਦਿੱਲੀ ਦੇ ਵਿੱਚ ਜਿਹੜੀ ਲੋੜ ਹੁੰਦੀ ਹੈ, ਉਹਦਾ ਕਰਦਾ ਹੈ। ਜਿਹੜੇ ਬਾਹਰਲੇ ਮੁਲਕਾਂ ਦੇ ਵਿੱਚ ਤੁਹਾਡੇ ਬੱਚੇ ਜਾਂ ਰਿਸ਼ਤੇਦਾਰ ਚਲੇ ਗਏ ਹੈ, ਉਹਨਾਂ ਨੂੰ ਉੱਥੇ ਮੁਸੀਬਤ ਪਵੇ, ਉਹ ਠੀਕ ਕਰਾਉਂਦਾ ਹੈ। ਸੋ ਮੇਰਾ ਮਤਲਬ ਹੈ ਕਿ ਐਮਪੀ ਦਾ ਕੰਮ ਬਹੁਤ ਜ਼ਿਆਦਾ ਵਧਿਆ ਹੋਇਆ ਹੈ ਔਰ ਅਸੀਂ ਕਰਦੇ ਹਾਂ, ਸਾਰੇ ਪਾਸੇ ਸੁਣਵਾਈ ਹੁੰਦੀ ਹੈ। ਹੁਣ ਇਲੈਕਸ਼ਨ ਆ ਰਹੀ ਹੈ, ਮੈਂ ਸਮਝਦਾ ਕਿ ਤਕੜੇ ਹੋ ਕੇ ਤੁਸੀਂ ਅਕਾਲੀ ਦਲ ਅੰਮ੍ਰਿਤਸਰ ਨੂੰ ਸਾਰੇ ਪੰਜਾਬ ਦੀਆਂ ਸੀਟਾਂ ਦੇ ਉੱਤੇ ਵੋਟ ਪਾ ਕੇ ਪਾਰਲੀਮੈਂਟ ਦੇ ਵਿੱਚ ਭੇਜੋਗੇ। ਜਿਹੜੀਆਂ ਤੁਹਾਡੀਆਂ ਤਕਲੀਫਾਂ ਅੱਜ ਤੁਸੀਂ ਮੈਨੂੰ ਦੱਸ ਰਹੇ ਹੋ, ਉੱਥੇ ਬੋਲੀਏ, ਉੱਥੇ ਠੀਕ ਕਰਾਈਏ, ਕਿਉਂ ਕਰਕੇ ਉਹੀ ਜਗ੍ਹਾ ਜਿੱਥੋਂ ਸਾਰੇ ਕੰਮ ਹੁੰਦੇ ਹੈ। ਸੋ ਮੈਂ ਆਸ ਕਰਦਾ ਕਿ ਤੁਸੀਂ ਸਾਰੇ ਇੱਥੇ ਆਏ ਹੋ, ਮੈਂ ਤੁਹਾਡਾ ਬਹੁਤ ਰਿਣੀ ਹੈ। ਰਿਣੀ ਹੁੰਦਾ ਹੋਇਆ ਆਸ ਕਰਦਾ, ਫਤਿਹ ਦੀ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।